ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਮੁੱਚੇ ਖਾਲਸਾ ਪੰਥ ਦੇ ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ ਸ਼ਖਸੀਅਤ ਮਾਨਯੋਗ ਸਿੰਘ ਸਾਹਿਬ ਗਿਆਨੀ ਤੇਜਾ ਸਿੰਘ ਜੀ ਭੁੱਚਰ, ਜਿਨ੍ਹਾਂ ਦੀ 86ਵੀਂ ਬਰਸੀ ਅੱਜ ਉਹਨਾਂ ਦੇ ਨਗਰ ਭੁੱਚਰ ਖੁਰਦ ਵਿੱਚ ਮਨਾਈ ਜਾ ਰਹੀ ਹੈ ਔਰ ਹਰ ਸਾਲ ਹੀ ਸਮੁੱਚੀ ਸੰਗਤ ਵੱਲੋਂ, ਸਮੁੱਚੇ ਇਲਾਕੇ ਵੱਲੋਂ ਉਹਨਾਂ ਦੀ ਬਰਸੀ ਮਨਾ ਕੇ, ਉਹਨਾਂ ਦੇ ਦਿਨ ਨੂੰ ਮਨਾ ਕੇ ਉਹਨਾਂ ਨੂੰ ਸਤਿਕਾਰ ਸਹਿਤ ਯਾਦ ਕੀਤਾ ਜਾਂਦਾ ਹੈ। ਗੁਰ ਸੰਗਤ ਜੀ, ਜਥੇਦਾਰ ਤੇਜਾ ਸਿੰਘ ਜੀ ਭੁੱਚਰ ਉਹ ਸ਼ਖਸੀਅਤ ਨੇ ਕਿ ਜਿਨ੍ਹਾਂ ਨੇ ਵਿਖੜੇ ਸਮੇਂ ਦੇ ਵਿੱਚ ਬੜੀ ਵੱਡੀ ਕੌਮ ਦੀ ਅਗਵਾਈ ਕੀਤੀ। ਜਿਸ ਵੇਲੇ ਸਾਡੇ ਇਤਿਹਾਸਕ ਸਥਾਨਾਂ 'ਤੇ ਮਹੰਤ ਕਾਬਜ਼ ਹੋ ਚੁੱਕੇ ਸਨ, ਮਹੰਤ ਵਿਭਚਾਰੀ ਬਣ ਚੁੱਕੇ ਸਨ, ਮਹੰਤ ਬਲਾਤਕਾਰੀ ਬਣ ਚੁੱਕੇ ਸਨ, ਮਹੰਤ ਚੋਰ ਬਣ ਚੁੱਕੇ ਸਨ, ਮਹੰਤ ਸ਼ਰਾਬਾਂ ਪੀ ਕੇ ਅਯਾਸ਼ ਬਣ ਚੁੱਕੇ ਸਨ, ਉਸ ਵੇਲੇ ਗੁਰਦੁਆਰਾ ਸੁਧਾਰ ਲਹਿਰ ਦੀ ਆਰੰਭਤਾ ਹੋਈ ਔਰ ਬੜੀਆਂ ਸ਼ਹੀਦੀਆਂ ਗੁਰਦੁਆਰਾ ਸੁਧਾਰ ਲਹਿਰ ਵਿੱਚ ਹੋਈਆਂ ਔਰ ਉਹਨਾਂ ਸ਼ਹੀਦੀਆਂ ਤੋਂ ਬਾਅਦ ਸਮੁੱਚੇ ਖਾਲਸਾ ਪੰਥ ਨੇ ਰਲ ਮਿਲ ਕਰਕੇ ਜਿਹੜਾ ਪਾਵਨ ਇਤਿਹਾਸਕ ਅਸਥਾਨਾਂ ਦੀ ਜਿਹੜੀ ਸੇਵਾ ਸੰਭਾਲ ਸੀ, ਜਿਹੜਾ ਪ੍ਰਬੰਧ ਸੀ, ਉਹ ਆਪਣੇ ਹੱਥਾਂ ਵਿੱਚ ਲਿਆ ਔਰ 1920 ਤੋਂ ਬਾਅਦ ਜਥੇਦਾਰ ਤੇਜਾ ਸਿੰਘ ਭੁੱਚਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦਾ ਮਾਣ ਪ੍ਰਾਪਤ ਹੋਇਆ। 2 ਸਾਲ ਪਹਿਲਾਂ ਦਾਸ ਜਦ ਜਥੇਦਾਰ ਸਾਹਿਬ ਦੀ ਬਰਸੀ 'ਤੇ ਆਇਆ, ਕਿਉਂਕਿ ਉਹਨਾਂ ਦੇ ਪੜਪੋਤੇ ਭਾਈ ਪਵਨਦੀਪ ਸਿੰਘ ਜੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸੇਵਾ ਕਰਦੇ ਨੇ, ਦਾਸ ਨੂੰ ਮਿਲੇ ਔਰ ਦਾਸ ਜਥੇਦਾਰ ਸਾਹਿਬ ਦੀ ਬਰਸੀ ਦੇ ਉੱਤੇ ਹਾਜ਼ਰ ਹੋਇਆ ਔਰ ਇੱਥੇ ਆ ਕੇ ਬੇਨਤੀ ਕੀਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਕਿ ਇੰਨੀ ਵੱਡੀ ਸ਼ਖਸੀਅਤ ਕਿ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਬਣਾਈ ਹੋਵੇ, ਏਡੀ ਵੱਡੀ ਸ਼ਖਸੀਅਤ ਕਿ ਜਿਨ੍ਹਾਂ ਦੀ ਸੇਵਾ ਸਦਕਾ ਸ਼੍ਰੋਮਣੀ ਅਕਾਲੀ ਦਲ ਪੈਦਾ ਹੋਇਆ ਹੋਵੇ, ਤੇ ਉਹਨਾਂ ਦੀ ਬਰਸੀ ਕੇਵਲ ਇੱਕ ਪਿੰਡ ਪੱਧਰ 'ਤੇ ਪਰਿਵਾਰ ਵੱਲੋਂ ਹੀ ਮਨਾਈ ਜਾਂਦੀ ਹੈ। ਦਾਸ ਨੇ ਬੇਨਤੀ ਕਰਕੇ ਪ੍ਰਧਾਨ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਹੋਰਾਂ ਨੂੰ ਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਮਤਾ ਪਾ ਕੇ ਤੇ ਇਹ ਜਿਹੜੀ ਬਰਸੀ ਹੈ ਇਹ ਕੌਮ ਵੱਲੋਂ ਮਨਾਈ ਜਾਏ, ਇਹ ਬੇਨਤੀ ਕੀਤੀ ਔਰ ਉਹਨਾਂ ਨੇ ਇਸ ਬੇਨਤੀ ਨੂੰ ਪ੍ਰਵਾਨ ਕੀਤਾ। ਔਰ ਪਿਛਲੇ ਸਾਲ ਤੋਂ ਇਹ ਜਥੇਦਾਰ ਸਾਹਿਬ ਦਾ ਜਿਹੜਾ ਬਰਸੀ ਸਮਾਗਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ। ਸਮੁੱਚੇ ਪਰਿਵਾਰ ਵੱਲੋਂ, ਸਮੁੱਚੇ ਨਗਰ ਵੱਲੋਂ, ਸਮੁੱਚੇ ਇਲਾਕੇ ਦੇ ਵੱਲੋਂ ਇਹ ਜਿਹੜੀਆਂ ਸਾਰੀਆਂ ਸੇਵਾਵਾਂ ਨੇ ਇਹ ਕੀਤੀਆਂ ਜਾਂਦੀਆਂ ਨੇ। ਔਰ ਸੰਗਤਾਂ ਨੂੰ ਵੀ ਅਪੀਲ ਹੈ ਕਿ ਇਹਨਾਂ ਮਹਾਨ ਸ਼ਖਸੀਅਤਾਂ ਦੇ ਇਹਨਾਂ ਹੋਣ ਵਾਲੇ ਸਮਾਗਮਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰਿਆ ਕਰਨ ਕਿ ਜਿਨ੍ਹਾਂ ਨੇ ਇੰਨੀ ਵੱਡੀ ਸੇਵਾ ਕਰਕੇ, ਇੰਨੀ ਵੱਡੀ ਕੁਰਬਾਨੀ ਕਰਕੇ ਜਿਹੜੇ ਗੁਰਦੁਆਰੇ ਸਾਹਿਬਾਨ ਸਨ ਉਹਨਾਂ ਨੂੰ ਆਜ਼ਾਦ ਕਰਵਾਇਆ। ਜਿਹੜਾ ਪ੍ਰਬੰਧ ਸੀ ਗੁਰਦੁਆਰੇ ਸਾਹਿਬਾਨਾਂ ਦਾ ਸੇਵਾ ਸੰਭਾਲ ਦਾ, ਉਹ ਖਾਲਸਾ ਪੰਥ ਨੂੰ ਹਾਸਲ ਹੋਇਆ। ਸੋ ਅੱਜ ਜਥੇਦਾਰ ਤੇਜਾ ਸਿੰਘ ਜੀ ਭੁੱਚਰ ਉਹਨਾਂ ਦੀ ਬਰਸੀ ਤੇ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਹੋਇਆ ਸੰਗਤ ਪਾਸੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸੇ ਪ੍ਰਤੀ ਆ, ਕਿਉਂਕਿ ਇਹ ਜਿਹੜਾ ਸਮਾਗਮ ਆ ਉਹਨਾਂ ਨੂੰ ਯਾਦ ਕਰਨ ਵਾਸਤੇ ਉਹਨਾਂ ਦੇ ਸਬੰਧ ਵਿੱਚ ਹਰ ਸਾਲ ਜਿਹੜਾ ਕਰਾਇਆ ਜਾਂਦਾ ਹੈ, ਉਹ ਇਸੇ ਕਰਕੇ ਕਰਾਇਆ ਜਾਂਦਾ ਕਿ ਉਹਨਾਂ ਦੀ ਸੋਚ ਤੇ ਅਸੀਂ ਪਹਿਰਾ ਦਈਏ, ਜੋ ਕਿ ਅੱਜ ਸਾਡੀਆਂ ਸੰਸਥਾਵਾਂ ਵੱਲੋਂ ਵੀ ਨਹੀਂ ਦਿੱਤਾ ਜਾ ਰਿਹਾ। ਜਿਹਦੇ ਕਰਕੇ ਜਿਸ ਦਿਨ ਸਾਡੀਆਂ ਸੰਸਥਾਵਾਂ ਨੇ ਸੱਚਮੁੱਚ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਲੂ ਕਰਤਾ, ਉਸ ਦਿਨ ਸਮਝੋ ਕਿ ਰੰਗਲਾ ਪੰਜਾਬ ਤੇ ਖਾਲਸਾ ਰਾਜ ਦੀ ਅਸਲੀਅਤ ਸ਼ੁਰੂਆਤ ਉਦਣ ਹੋਣੀ ਆ। ਅੱਜ ਭਾਵੇਂ 70 ਸਾਲਾਂ ਤੋਂ ਕਰੀ ਜਾਂਦੇ ਆ ਕਿ ਰੰਗਲਾ ਪੰਜਾਬ ਬਣਾਤਾ, ਰੰਗਲਾ ਨਹੀਂ, ਅੱਜ ਤੱਕ ਗੰਦਲਾ ਪੰਜਾਬ ਹੀ ਬਣ ਚੁੱਕਾ ਹੈ। ਇਹਨੂੰ ਰੰਗਲਾ ਜੇ ਪੰਜਾਬ ਬਣਾਉਣਾ ਹੈ ਤੇ ਮੈਂ ਅੱਜ ਦੇ ਦਿਨ ਤੇ ਇਹੋ ਹੀ ਸਾਰਿਆਂ ਨੂੰ ਬੇਨਤੀ ਕਰਦਾ, ਪੰਥਕ ਜਥੇਬੰਦੀਆਂ ਨੂੰ, ਹਰ ਇੱਕ ਨੂੰ, ਕਿ ਜਥੇਦਾਰ ਦੀ ਸੋਚ ਦੇ ਅਨੁਸਾਰ ਚੱਲੋ, ਕਿਉਂਕਿ ਇਹਨਾਂ ਨੇ ਜਿਹੜੀ ਚੀਜ਼ ਨੂੰ ਲੈ ਕੇ ਚੱਲੇ ਸੀ, ਨਿਰੋਲ ਸਿੱਖੀ ਸਿਧਾਂਤਾਂ ਅਤੇ ਵੱਖਰੀ ਤੀਸਰੀ ਕੌਮ ਦੀ ਪਛਾਣ ਵਿਖਾਉਣ ਵਾਸਤੇ ਇਹਨਾਂ ਨੇ ਇਹ ਸ਼ੁਰੂਆਤ ਕੀਤੀ ਸੀ, ਤਾਂ ਕਿ ਅਸੀਂ ਦੱਸ ਸਕੀਏ ਕਿ ਅਸੀਂ ਸਿੱਖ ਇੱਕ ਵੱਖਰੀ ਕੌਮ ਆ, ਕਿਸੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਇਹਨਾਂ ਦੀ ਸ਼ਹੀਦੀ ਦਾ ਕਾਰਨ ਵੀ ਇਹੋ ਹੀ ਬਣਿਆ। ਜਦੋਂ ਅੰਗਰੇਜ਼ ਸਰਕਾਰ ਨੇ ਇਹਨਾਂ ਨੂੰ ਜੇਲ੍ਹਾਂ 'ਚ ਰੱਖ ਕੇ, ਕੁਰਕੀਆਂ ਕਰਕੇ, ਪਰਿਵਾਰ ਨਾਲ ਤੋੜ ਕੇ, ਸਾਰਿਆਂ ਪਾਸੋਂ ਤੋੜ ਕੇ ਜਦੋਂ ਵੇਖਿਆ ਕਿ ਇਹ ਨਹੀਂ 25 ਸਾਲਾਂ 'ਚ ਝੁਕੇ, ਤੇ ਫਿਰ ਇਹਨਾਂ ਤੇ ਆਪਣੇ ਹੀ ਪਿੱਠੂਆਂ ਵੱਲੋਂ ਹਮਲਾ ਕਰਵਾ ਕੇ ਤੇ ਇਹਨਾਂ ਨੂੰ ਸ਼ਹੀਦ ਕਰਵਾਇਆ।
ਤੇ ਉਸੇ ਬਦੌਲਤ ਅੱਜ ਵੀ ਇਹਨਾਂ ਨੂੰ ਪਿੰਡ ਯਾਦ ਕਰਦਾ ਏ, ਇਲਾਕਾ ਯਾਦ ਕਰਦਾ ਏ। ਬੇਸ਼ੱਕ ਪੰਥਕ ਜਥੇਬੰਦੀਆਂ ਨਹੀਂ ਯਾਦ ਕਰਦੀਆਂ, ਜਿਨ੍ਹਾਂ ਦੀ ਡਿਊਟੀ ਬਣਦੀ ਸੀ। ਜੇ ਇਹੋ ਕਾਰਜ ਕਿਤੇ ਇਹਨਾਂ ਸ਼ੁਰੂ ਤੋਂ ਕੀਤੇ ਹੁੰਦੇ, ਜਿਹੜੇ ਕਿ ਪਰਿਵਾਰ ਕਰ ਰਿਹਾ ਜਾਂ ਨਗਰ ਕਰ ਰਿਹਾ, ਤੇ ਸ਼ਾਇਦ ਅੱਜ ਆਹ ਦਿਨ ਇਹਨਾਂ ਨੂੰ ਦੇਖਣੇ ਨਾ ਆਉਂਦੇ, ਜੋ ਅੱਜ ਸਾਡੀਆਂ ਸੰਸਥਾਵਾਂ ਦਾ ਹਾਲ ਹੋ ਚੁੱਕਾ ਜੀ। ਤੇ ਮੇਰੀ ਬੇਨਤੀ ਇਹੋ ਆ ਕਿ ਅੱਜ ਵੀ ਪੰਥ ਨੂੰ ਜਥੇਦਾਰ ਦੀ ਸੋਚ ਤੇ ਪਹਿਰਾ ਦਈਏ, ਜੇ ਵਾਕਿਆ ਹੀ ਮਹਾਰਾਜਾ ਰਣਜੀਤ ਸਿੰਘ ਵਾਲਾ ਖਾਲਸਾ ਸਰਕਾਰ ਵਾਲਾ ਰਾਜ ਜੇ ਲਿਆਉਣ ਦੀ ਲੋੜ ਆ। ਇੰਨੀਆਂ ਮੈਂ ਬੇਨਤੀ ਕਰਦਾ, ਇਕੱਠੇ ਹੋ ਕੇ ਪੰਥਕ ਤਾਕਤ ਨਾਲ ਹੀ ਇਹਨਾਂ ਸਭ ਕੁਝ ਕੀਤਾ ਸੀ ਤੇ ਪੰਥਕ ਤਾਕਤ ਤੋਂ ਬਗੈਰ ਕੁਝ ਨਹੀਂ ਹੋਣਾ। ਆਪਾਂ ਏਕਤਾ ਕਰੀਏ ਤੇ ਇਹਨਾਂ ਸੋਚ ਤੇ ਪਹਿਰਾ ਦਿੰਦੇ ਹੋਇਆ ਇਹ ਦਿਨ ਮਨਾਉਂਦੇ ਰਹੀਏ ਤੇ ਇਹਨਾਂ ਸੰਸਥਾਵਾਂ ਨੂੰ ਵੀ ਮਜਬੂਰ ਕਰ ਦਈਏ ਕਿ ਉਹ ਵਾਕਿਆ ਇਹਨਾਂ ਦੀ ਸੋਚ ਤੇ ਪਹਿਰਾ ਦੇ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਥੇਦਾਰ ਤੇਜਾ ਸਿੰਘ ਜੀ ਭੁੱਚਰ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ 1920, ਪਹਿਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਦੀ 86ਵੀਂ ਬਰਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਲਾਕਾ ਦੇ ਸਹਿਯੋਗ ਨਾਲ ਮਨਾ ਰਹੇ ਹਾਂ। ਇਹ ਬੜੇ ਹੀ ਵੀ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਚਾਹੇ ਇੰਨੇ ਲੰਮੇ ਸਮੇਂ ਤੋਂ ਬਾਅਦ ਇੰਨੇ ਵੱਡੀ ਪੱਧਰ ਤੇ ਪ੍ਰੋਗਰਾਮ ਕਰਾਇਆ ਜਾਂਦਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਗੜਗੱਜ ਅਕਾਲੀ ਦੀਵਾਨ ਵੱਲੋਂ ਇਹ ਬਹੁਤ ਵੱਡੀ ਪੱਧਰ ਤੇ ਸਾਡੇ ਜੱਦੀ ਘਰ ਵਿੱਚ ਇਹ ਬਰਸੀ ਮਨਾਈ ਜਾਂਦੀ ਸੀ। ਜਦੋਂ ਪਾਰਟੀਸ਼ਨ ਤੋਂ ਬਾਅਦ ਇਹ ਕੰਮ ਥੋੜਾ ਘਟ ਗਿਆ, ਪਰਿਵਾਰ ਵੱਲੋਂ ਹੀ ਮਨਾਈ ਜਾਂਦੀ ਸੀ। ਤੇ ਜਿਹੜੇ ਅਸੀਂ ਪਿਛਲੇ 4-5 ਸਾਲਾਂ ਤੋਂ ਇਸ ਨੂੰ ਕੌਮੀ ਪੱਧਰ ਤੇ ਜਿਹੜਾ ਮਨਾਉਣ ਦਾ ਬੀੜਾ ਚੁੱਕਿਆ ਸੀ, ਉਹ ਜਿਹੜੇ ਸਾਡੇ ਮੇਰੇ ਪਿੰਡ ਦੇ ਸੱਜਣ ਮਿੱਤਰ ਆ, ਮੇਰੇ NRI ਭਰਾ ਨੇ, ਇਹਨਾਂ ਨੇ ਨੌਜਵਾਨ ਵੀਰਾਂ ਨੇ ਇੰਨਾ ਹੰਭਲਾ ਮਾਰਿਆ ਕਿ ਅਸੀਂ ਇਸ ਜਿਹੜੇ ਪ੍ਰੋਗਰਾਮ ਨੂੰ ਕੌਮੀ ਪੱਧਰ ਤੇ ਲੈ ਕੇ ਗਏ ਆ। ਇਹ ਸਾਰੀ ਜਿਹੜੀ ਵਡਿਆਈ ਆ, ਇਹ ਪਿੰਡ ਦੇ ਨੌਜਵਾਨਾਂ ਨੂੰ ਤੇ ਇਲਾਕੇ ਦੇ ਮੋਹਤਬਰਾਂ ਸੱਜਣਾਂ ਨੂੰ ਆ, ਜਿਸ ਦੀ ਬਦੌਲਤ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕੋਲ ਆਵਾਜ਼ ਪਹੁੰਚਾਉਣ ਵਾਲੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਹੁਣ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਹੋ ਰਿਹਾ। ਅੱਜ ਵੀ ਸਿੰਘ ਸਾਹਿਬ ਸਾਡੇ ਕੋਲ ਆਏ ਆ, ਅਸੀਂ ਉਹਨਾਂ ਨੂੰ ਜੀਓ ਆਇਆਂ ਆਖਦੇ ਆ ਤੇ ਬਹੁਤ ਬਹੁਤ ਉਹਨਾਂ ਦੇ ਧੰਨਵਾਦੀ ਆ। ਅਸੀਂ ਚਾਹੁੰਦੇ ਆ ਵੀ ਜਿਸ ਤਰ੍ਹਾਂ ਸਾਡੇ ਹੁਣ ਸਰਦਾਰ ਰਘਬੀਰ ਸਿੰਘ, ਸਾਡੇ ਪੋਤਰੇ ਜਥੇਦਾਰ ਤੇਜਾ ਸਿੰਘ ਭੁੱਚਰ ਕਹਿ ਰਿਹਾ ਕਿ ਜਥੇਦਾਰ ਤੇਜਾ ਸਿੰਘ ਭੁੱਚਰ ਦੀ ਸੋਚ ਤੇ ਆਪਾਂ ਪਹਿਰਾ ਦੇਣਾ ਵਾ। ਪਹਿਰਾ ਅਸੀਂ ਇਸ ਤਰੀਕੇ ਨਾਲ ਦੇਣਾ ਕਿ ਅਸੀਂ ਉਹਨਾਂ ਦੇ ਜਿਹੜੀ ਵਿਚਾਰ ਆ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਨੂੰ ਇੰਨਾ ਹਾਈਲਾਈਟ ਕਰਾਂਗੇ, ਲੋਕ ਸਾਡੇ ਜਿਹੜੀ ਉਹ ਚੀਜ਼ ਨੂੰ ਪੜ੍ਹਨ ਸੁਣਨ ਤੇ ਇਸ ਦਾ ਜੇ ਉਹਨਾਂ ਨੂੰ ਚੰਗਾ ਹੈ ਤੇ ਲੱਗਦਾ ਤੇ ਉਹ ਪਿੱਛਾ ਕਰਨਗੇ, ਸਾਨੂੰ ਫਾਲੋ ਕਰਨਗੇ ਇਸ ਚੀਜ਼ ਨੂੰ। ਅਸੀਂ ਉਸ ਦੀ ਵਿਚਾਰਧਾਰਾ ਨੂੰ ਕਿਸੇ ਨੂੰ ਨੀਵਾਂ ਨਹੀਂ ਵਿਖਾਉਣਾ ਚਾਹੁੰਦੇ, ਕਿਸੇ ਜਥੇਬੰਦੀ ਨੂੰ ਨੀਵਾਂ ਨਹੀਂ ਵਿਖਾਉਣਾ ਚਾਹੁੰਦੇ। ਅਸੀਂ ਸਿਰਫ ਉਹਦੀ ਵਿਚਾਰਧਾਰਾ ਨੂੰ ਇੰਨਾ ਪ੍ਰਬਲ ਕਰਾਂਗੇ ਕਿ ਲੋਕ ਸਾਡੇ ਪਿੱਛੇ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।